ਗੂਜਰੀ ਮਹਿਲਾ ਪਹਿਲਾ। ਕਵਨ ਕਵਨ ਜਾਚੈ ਪ੍ਰਭ ਦਾਤੇ, ਤਾ ਕੇ ਅੰਤ ਨ ਪਰੈ ਸ਼ੁਮਾਰ। ਜੈਸੀ ਭੂਖ ਹੋਏ ਅਬ ਅੰਤਰ, ਤੂੰ ਸਮਰੱਥ ਸੱਚ ਦੇਵਨਹਾਰ। ਐ ਜੀ ਜਪ ਤਪ ਸੰਜਮ ਸੱਚ ਆਧਾਰ, ਹਰ ਹਰ ਨਾਮ ਦੇਹ ਸੁਖ ਪਾਈਐ, ਤੇਰੀ ਭਗਤ ਭਰੇ ਭੰਡਾਰ। ਰਹਾਉ। ਸੁਨ ਸਮਾਧ ਰਹਿ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਜਲ ਥਲ ਧਰਨ ਗਗਨ ਤਾਂ ਨਾਹੀ, ਆਪੇ ਆਪ ਕੀਆ ਕਰਤਾਰ। ਨਾ ਤਦ ਮਾਇਆ ਮਗਨ ਨਾ ਛਾਇਆ, ਨਾ ਸੂਰਜ ਚੰਦ ਨਾ ਜੋਤ ਅਪਾਰ। ਸਰਬ ਦ੍ਰਿਸ਼ਟ ਲੋਚਨ ਅਬ ਅੰਤਰ, ਏਕਾ ਨਦਰ ਸੋ ਤ੍ਰਿਭਵਨ ਸਾਰ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਵਿਸ਼ਨ ਮਹੇਸ਼ ਆਕਾਰ। ਸਰਬੇ ਜਾਚਿਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਕੋਟ ਤੇਤੀਸ ਜਾਚੈ ਪ੍ਰਭ ਨਾਇਕ, ਦੇਂਦੇ ਤੋਟ ਨਾਹੀ ਭੰਡਾਰ। ਊਂਧੈ ਭਾਂਡੈ ਕਛ ਨਾ ਸਮਾਵੈ, ਸੀਧੈ ਅੰਮ੍ਰਿਤ ਪਰੈ ਨਿਹਾਰ। ਸਿੱਧ ਸਮਾਧੀ ਅੰਤਰ ਜਾਚੈ, ਰਿੱਧ ਸਿੱਧ ਜਾਚ ਕਰਹਿ ਜੈਕਾਰ। ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵੈ ਪ੍ਰਕਾਰ। ਵੱਡੇ ਭਾਗ ਗੁਰ ਸੇਵੈ ਆਪਣਾ, ਭੇਦ ਨਾਹੀ ਗੁਰਦੇਵ ਮੁਰਾਰ। ਤਾ ਕੋ ਕਾਲ ਨਾਹੀ ਜਮ ਜੋ ਹੈ, ਬੂਝੈ ਅੰਤਰ ਸ਼ਬਦ ਵਿਚਾਰ। ਅਬ ਤਬ ਅਵਰ ਨ ਮੰਗੋ ਹਰ ਪੈ, ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ, ਹਰ ਜਸ ਦੀਜੈ ਕਿਰਪਾ ਧਾਰ। ਗੂਜਰੀ ਮਹਿਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਪਾਈ ਰੇ RAM ਨਾਮ ਚਿਤ ਲਾਈ। ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਵਡਾਈ। ਰਹਾਉ। ਐ ਜੀ ਬਹੁਤੇ ਭੇਖ ਕਰੈ ਭਿਖਿਆ ਕੋ, ਕੇਤੇ ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਨੀ, ਬਿਨ ਗੁਰ ਗਰਭ ਨਾ ਜਾਈ। ਐ ਜੀ ਕਾਲ ਸਦਾ ਸਿਰ ਉਪਰ ਠਾਢੇ, ਜਨਮ ਜਨਮ ਵੈਰਾਈ। ਸਾਚੈ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਗੁਰ ਸ਼ਰਣਾਈ ਜੋ ਨ ਸਾਕੈ, ਦੂਤ ਨਾ ਸਕੈ ਸੰਤਾਈ। ਅਵਿਗਤ ਨਾਥ ਨਿਰੰਜਨ ਰਾਤੇ, ਨਿਰਭਉ ਸਿਉ ਲਿਵ ਲਾਈ। ਐ ਜੀਉ ਨਾਮ ਦਿੜੋ ਨਾਮੇ ਲਿਵ ਲਾਵੋ, ਸਤਿਗੁਰ ਟੇਕ ਟਿਕਾਈ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨਾ ਮੇਟਿਆ ਜਾਈ। ਐ ਜੀ ਭਾਗ ਪਰੇ ਗੁਰ ਸ਼ਰਨ ਤੁਮਾਰੀ, ਮੈਂ ਅਵਰ ਨਾ ਦੂਜੀ ਭਾਈ। ਅਬ ਤਬ ਏਕੋ ਏਕ ਪੁਕਾਰੋ, ਆਦ ਜੁਗਾਦ ਸਖਾਈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਉ ਬਨ ਆਈ। ਕਰ ਕਿਰਪਾ ਗੁਰ ਦਰਸ਼ ਦਿਖਾਵੋ, ਹਉਮੈ ਸ਼ਬਦ ਜਲਾਈ। ਐ ਜੀ ਕਿਆ ਮੰਗੋ ਕਿਛ ਸਹਿ ਨ ਦੀਸੈ, ਇਸ ਜਗ ਮੈਂ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ। ਗੂਜਰੀ ਮਹਿਲਾ ਪਹਿਲਾ। ਐ ਜੀ ਨਾ ਹਮ ਉੱਤਮ ਨੀਚ ਨਾ ਮੱਧਮ, ਹਰ ਸ਼ਰਣਾਗਤ ਹਰ ਕੇ ਲੋਗ। ਨਾਮ ਰਤੇ ਕੇਵਲ ਬੈਰਾਗੀ, ਸੋਗ ਵਿਜੋਗ ਵਿਸਰਜਿਤ ਰੋਗ। ਪਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ। ਸਤਿਗੁਰ ਵਾਕ ਹਿਰਦੈ ਹਰ ਨਿਰਮਲ, ਨਾ ਜਮ ਕਾਣ ਨਾ ਜਮ ਕੀ ਬਾਕੀ। ਰਹਾਉ। ਹਰ ਗੁਣ ਰਸਨ ਰਵੈ ਪ੍ਰਭ ਸੰਗੇ, ਜੋ ਤਿਸ ਭਾਵੈ ਸਹਿਜ ਹਰੀ। ਬਿਨ ਹਰ ਨਾਮ ਬ੍ਰਿਥਾ ਜਗ ਜੀਵਨ, ਹਰ ਬਿਨ ਨਿਹਫਲ ਮੇਕ ਕਰੀ। ਐ ਜੀ ਖੋਟੇ ਠੌਰ ਨਹੀਂ ਘਰ ਬਾਹਰ, ਨਿੰਦਕ ਗਤ ਨਹੀਂ ਕਾਈ। ਰੋਸ ਕਰੈ ਪ੍ਰਭ ਬਖਸ਼ ਨਾ ਮੇਟੈ, ਨਿਤ ਨਿਤ ਚੜੈ ਸਵਾਈ। ਐ ਜੀ ਗੁਰ ਕੀ ਦਾਤ ਨ ਮੇਟੈ ਕੋਈ, ਮੇਰੇ ਠਾਕੁਰ ਆਪ ਦਿਵਾਈ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨ ਪਾਈ। ਐ ਜੀ ਸ਼ਰਨ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨ ਅਧੂਆ ਰਾਈ। ਆਨੰਦ ਮੂਲ ਨਾਥ ਸਿਰ ਨਾਥਾਂ, ਸਤਿਗੁਰ ਮੇਲ ਮਿਲਾਈ। ਐ ਜੀ ਸਦਾ ਦਇਆਲ ਦਇਆ ਕਰ ਰਵਿਆ, ਗੁਰਮਤਿ ਭ੍ਰਮਨ ਚੁਕਾਈ। ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਹਰ ਜਲ ਨਿਰਮਲ ਮਨ ਇਸ਼ਨਾਨੀ, ਮੱਜਨ ਸਤਿਗੁਰ ਭਾਈ। ਪੁਨਰਪ ਜਨਮ ਨਾਹੀ ਜਨ ਸੰਗਤ, ਜੋਤੀ ਜੋਤ ਮਿਲਾਈ। ਤੂੰ ਵੱਡ ਪੁਰਖ ਅਗੰਮ ਸਰੋਵਰ, ਹਮ ਪੰਖੀ ਤੁਝ ਮਾਹੀ। ਨਾਨਕ ਨਾਮ ਨਿਰੰਜਨ ਦੀਜੈ, ਜੁਗ ਜੁਗ ਸ਼ਬਦ ਸਲਾਹੀ।
ਗੂਜਰੀ ਮਹਿਲਾ ਪਹਿਲਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਪ੍ਰੇਮ ਅਰਾਧਿਤੰ, ਸਚ ਪਿਆਸ ਪਰਮ ਹਿਤੰ। ਬਿਲਲਾਪ ਬਿਲਲ ਬਿਨੰਤੀਆ, ਸੁਖ ਪਾਏ ਚਿਤ ਹਿਤੰ। ਜਪ ਮਨ ਨਾਮ ਹਰ ਸ਼ਰਣੀ, ਸੰਸਾਰ ਸਾਗਰ ਤਾਰ ਤਾਰਣ, ਰਮ ਨਾਮ ਕਰ ਕਰਣੀ। ਰਹਾਉ। ਏ ਮਨ ਨਿਰਤ ਸ਼ੁਭ ਚਿੰਤੰ, ਗੁਰ ਸ਼ਬਦ ਹਰ ਰਮਣੰ। ਮਤ ਤਤ ਗਿਆਨੰ ਕਲਿਆਣ ਨਿਧਾਨੰ, ਹਰ ਨਾਮ ਮਨ ਰਮਣੰ। ਚਲ ਚਿਤ ਵਿਤ ਭ੍ਰਮਾ ਭ੍ਰਮੰ, ਜਗ ਮੋਹ ਮਗਨ ਹਿਤੰ। ਥਿਰ ਨਾਮ ਭਗਤ ਦ੍ਰਿੜੰ ਮਤੀ, ਗੁਰ ਵਾਕ ਸ਼ਬਦ ਰਤੰ। ਪ੍ਰਮਾਤ ਭਰਮ ਨਾ ਚੂਕਈ, ਜਗ ਜਨਮ ਬਿਆਧ ਖਪੰ। ਅਸਥਾਨ ਹਰ ਨੇ ਕੇਵਲੰ, ਸਤਮਤੀ ਨਾਮ ਤਪੰ। ਇਹ ਜਗ ਮੋਹੇਤ ਵਿਆਪਿਤੰ, ਦੁਖ ਅਧਿਕ ਜਨਮ ਮਰਣੰ। ਭਜ ਸ਼ਰਨ ਸਤਿਗੁਰ ਉਬਰੈ, ਹਰ ਨਾਮ ਰਿਦ ਰਮਣੰ। ਗੁਰਮਤਿ ਨਿਹਚਲ ਮਨ, ਮਨ ਮਨੰ ਸਹਿਜ ਵਿਚਾਰੰ। ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੰ। ਭੈ ਪਾਏ ਭਗਤ ਤਰ ਭਵਜਲ ਮਨਾ, ਚਿਤ ਲਾਏ ਹਰ ਚਰਣੀ। ਹਰ ਨਾਮ ਹਿਰਦੈ ਪਵਿੱਤਰ ਪਾਵਨ, ਏ ਸ਼ਰੀਰ ਤੋ ਸ਼ਰਣੀ। ਲਬ ਲੋਭ ਲਹਿਰ ਨਿਵਾਰਣ, ਹਰ ਨਾਮ ਰਾਸ ਮਨੰ। ਮਨ ਮਾਰ ਤੁਹੀ ਨਰੰਜਨਾ, ਕਹੋ ਨਾਨਕਾ ਸ਼ਰਨੰ। ਗੂਜਰੀ ਮਹਿਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰਤ ਕਰੀ ਏ ਮਨ ਨਚਾਈ, ਗੁਰ ਪ੍ਰਸਾਦੀ ਆਪ ਗਵਾਈ। ਚਿਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਨਾਚ ਰੇ ਮਨ ਗੁਰ ਕੈ ਆਗੈ, ਗੁਰ ਕੈ ਭਾਣੈ ਨਾਚੈ ਤਾਂ ਸੁਖ ਪਾਵੈ, ਅੰਤੇ ਜਮ ਭਉ ਭਾਗੈ। ਰਹਾਉ। ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪੇ ਲਾਏ। ਆਪੇ ਗਾਵੈ ਆਪ ਸੁਣਾਵੈ, ਇਸ ਮਨ ਅੰਧੇ ਕੋ ਮਾਰਗ ਪਾਏ। ਅਨਦਿਨ ਨਾਚੈ ਸ਼ਕਤ ਨਿਵਾਰੈ, ਸ਼ਿਵ ਘਰ ਨੀਂਦ ਨ ਹੋਈ। ਸ਼ਕਤੀ ਘਰ ਜਗਤ ਸੂਤਾ, ਨਾਚੈ ਟਾਪੈ ਅਵਰੋ ਗਾਵੈ, ਮਨਮੁਖ ਭਗਤ ਨਾ ਹੋਈ। ਸੁਰ ਨਰ ਵਿਰਤ ਪਖ ਕਰਮੀ ਨਾਚੇ, ਮੁਨ ਜਨ ਗਿਆਨ ਵਿਚਾਰੀ। ਸਿੱਧ ਸਾਧਿਕ ਲਿਵ ਲਾਗੀ ਨਾਚੇ, ਜਿਨ ਗੁਰਮੁਖ ਬੁੱਧ ਵਿਚਾਰੀ। ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ। ਜੀ ਜੰਤ ਸਭੇ ਹੀ ਨਾਚੇ, ਨਾਚੈ ਖਾਣੀ ਚਾਰੀ। ਜੋ ਤੁਧ ਭਾਵੈ ਸੇਈ ਨਾਚੈ, ਜਿਨ ਗੁਰਮੁਖ ਸ਼ਬਦ ਲਿਵ ਲਾਏ। ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਇਹ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨਾ ਹੋਈ। ਜੀਵਤ ਮਰੈ ਤਾਂ ਸ਼ਬਦ ਵਿਚਾਰੈ, ਤਾਂ ਸੱਚ ਪਾਵੈ ਕੋਈ। ਮਾਇਆ ਕੈ ਅਰਥ ਬਹੁਤ ਲੋਕ ਨਾਚੇ, ਕੋ ਵਿਰਲਾ ਤਤ ਵਿਚਾਰੀ। ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨ ਕੋ ਕਿਰਪਾ ਤੁਮਾਰੀ। ਇਕਦਮ ਸਾਚਾ ਵਿਸਰੈ, ਸਾ ਵੇਲਾ ਬਿਰਥਾ ਜਾਏ। ਸਾਹ ਸਾਹ ਸਦਾ ਸੰਭਾਲੀਐ, ਆਪੇ ਬਖਸ਼ੇ ਕਰੇ ਰਜ਼ਾਏ। ਸੇਈ ਨਾਚੈ ਜੋ ਤੁਧ ਭਾਵੈ, ਜੇ ਗੁਰਮੁਖ ਸ਼ਬਦ ਵਿਚਾਰੀ। ਕਹੋ ਨਾਨਕ ਸੇ ਸਹਿਜ ਸੁਖ ਪਾਵੈ, ਜਿਨ ਕੋ ਨਦਰ ਤੁਮਾਰੀ।